John Deere ਪੰਜਾਹ ਛੱਤੀ ਡੀ, John Deere ਦਾ ਪੰਜਾਹ ਛੱਤੀ ਡੀ ਮੈਂ ਅੱਜ ਏਜੰਸੀ 'ਚ ਖੜਾ ਵੇਖਿਆ, ਮੈਂ ਕਿਹਾ ਚਲੋ ਵੀਰਾਂ ਨਾਲ ਆਪਾਂ ਸਾਂਝਾ ਵੀ ਕਰਦੇ, ਮੈਂ ਪਹਿਲਾਂ ਨਹੀਂ ਇਹਨੂੰ ਕਦੇ ਵੇਖਿਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ ਨਾਲ ਵੀਰਾ ਕਿੱਕਰ ਫਿਰੋਜ਼ਪੁਰ ਏਜੰਸੀ ਤੋਂ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ।
ਇਹ ਵੀਰੇ ਕਿੰਨੇ ਐਚ ਪੀ ਆ ਜਾਂਦਾ?
ਇਹ ਵੀਰੇ ਛੱਤੀ ਐਚ ਪੀ ਦਾ ਟਰੈਕਟਰ ਹੈ ਜੀ।
ਇਹ ਆਪਣੇ ਖੇਤੀ ਦੇ ਕੰਮ ਨੂੰ ਆਊਗਾ?
ਹਾਂਜੀ, ਖੇਤੀ ਦੇ ਕੰਮ ਨੂੰ ਵੀ ਵਧੀਆ ਰਹੂਗਾ ਆਪਣਾ, ਗਿਆਰਾਂ ਕਲਟੀਵੇਟਰ ਪਾ ਸਕਦੇ ਆ ਤੁਸੀਂ, ਜਿਵੇਂ ਸੱਤ ਫੁੱਟਾ ਰੂਟਾਵੇਟਰ ਵੀ ਚਲਾਊਗਾ ਜੀ।
ਠੀਕ ਆ ਵੀਰੇ।
ਕਈ ਜ਼ਿਮੀਂਦਾਰ ਆਪਣੇ ਕੋਲ ਲੈ ਕੇ ਗਏ ਹੋਏ ਨੇ ਜੀ, ਉਹਨਾਂ ਕੋਲ ਪਹਿਲਾਂ ਬਵੰਜਾ ਦਸ ਵੀ ਚੱਲਦਾ, ਛੱਤੀ ਵੀ ਲੈ ਕੇ ਗਏ ਨੇ ਉਹਨਾਂ ਨੇ, ਛੱਤੀ ਦੇ ਨਾਲ ਸੌ ਸੌ ਟਰਾਲੀ ਤੂੜੀ ਦੀ ਵੀ ਬਣਾਈ ਹੋਈ ਹੈ ਜੀ।
ਅੱਛਾ, ਇਹਦੇ ਨਾਲ
ਹਾਂਜੀ, ਆਪਾਂ ਵਿਦ ਬੰਦਿਆਂ ਨਾਲ ਐਡਰੈਸ ਵੀ ਦੇ ਸਕਦੇ ਹਾਂ ਜਿਨ੍ਹਾਂ ਨੇ ਚਲਾਇਆ ਹੋਇਆ ਜੀ।
ਯਾਰ ਇਹ ਚਲਾ ਦੂ?
ਹਾਂਜੀ, ਚਲਾ ਵੀ ਦਿੰਦਾ ਜੀ, ਵਧੀਆ ਵਧੀਆ ਚਲਾ ਦਿੰਦਾ ਜੀ।
ਹੈ ਤਾਂ ਸਾਰਾ ਛੱਤੀ ਐਚ ਪੀ ਯਾਰ।
ਹਾਂਜੀ, ਛੱਤੀ ਐਚ ਪੀ ਆ, ਪਰ ਇਹਦੀ ਪੀਟੀਓ ਪਾਵਰ ਜ਼ਿਆਦਾ ਹੁੰਦੀ ਹੈ ਕੰਪੀਟੀਟਰ ਟਰੈਕਟਰਾਂ ਨਾਲੋਂ।
ਅੱਛਾ,
ਹਾਂਜੀ ਹਾਂਜੀ
ਠੀਕ ਹੈ ਵੀਰੇ, ਠੀਕ ਹੈ। ਉਹੀ ਗੱਲ, ਮੈਂ ਤਾਂ ਆਪ ਹੈਰਾਨ ਜਿਹਾ ਰਹਿ ਗਿਆ ਵੀ ਹੈ ਤਾਂ ਬਚਾ ਜਿਹਾ ਨਾ ਕੁਛ। ਚਲੋ ਪਾਵਰ ਸਟੀਅਰਿੰਗ ਆਊਗਾ ਜੀ?
ਹਾਂਜੀ ਹਾਂਜੀ ਪਾਵਰ ਸਟੀਅਰਿੰਗ ਆਊਗਾ ਵੀਰੇ ਤੇ ਸਾਈਡ ਗੇਅਰ ਲੀਵਰ ਆਉਣਗੇ ਜੀ।
ਠੀਕ ਹੈ ਜੀ। ਸਾਈਡ ਗੇਅਰ,
ਹਾਂਜੀ।
ਫੰਕਸ਼ਨ ਤਾਂ ਨਹੀਂ ਕੋਈ ਘੱਟ? ਫੰਕਸ਼ਨ ਤਾਂ ਸਾਰੇ।
ਫੰਕਸ਼ਨ ਜੌਂਡੀਅਰ ਦੇ ਵਿੱਚ ਕਦੇ ਵੀ ਨਹੀਂ ਘੱਟ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਤਕਰੀਬਨ ਦੇਖਦੇ ਹੀ ਰਹਿੰਦੇ ਹੋ।
ਹਾਂ, ਤੇ ਬ੍ਰੇਕਾਂ ਇਹਦੀਆਂ ਪਾਵਰ ਹੋਣਗੀਆਂ ਕਿ ਦੂਜੀਆਂ?
ਹਾਂਜੀ, ਤੇਲ ਬ੍ਰੇਕਾਂ ਨੇ ਜੀ।
ਤੇਲ ਬ੍ਰੇਕਾਂ, ਠੀਕ ਹੈ ਜੀ।
ਹਾਂਜੀ।
ਤੇ ਇਹਦੀਆਂ ਕੀ ਸਪੀਡਾਂ ਆ ਗਈਆਂ ਵੀਰੇ?
ਸਪੀਡਾਂ ਇਹਦੇ ਵਿੱਚ ਵੀਰੇ ਹਾਈ ਲੋ ਹੀ ਆਊਗਾ ਇਕੱਲਾ।
ਵਿੱਚ ਹਾਈ ਲੋ, ਤੇ ਉਧਰ ਰਿਵਰਸ ਵੀ ਉਧਰ ਹੀ ਹੋਊਗਾ।
ਹਾਂਜੀ, ਹਾਈ ਲੋ ਹੀ ਆਉਂਦਾ ਜੀ। ਹਾਂਜੀ, ਰਿਵਰਸ ਵੀ ਉੱਧਰ ਹੀ ਆਊਗਾ ਵੀਰੇ।
ਇੱਧਰ ਚਾਰ ਆ ਗਏ।
ਹਾਂਜੀ, ਚਾਰ ਆ ਗਏ।
ਠੀਕ,
ਇਹ ਜਿੰਨਾ ਗਾਂਹ ਨੂੰ ਭੱਜਦਾ ਟਰੈਕਟਰ, ਉਨਾ ਹੀ ਬੈਕ ਭੱਜਦਾ।
ਉਹਨਾਂ ਹੀ ਬੈਗ
ਹਾਂਜੀ, ਚਾਰੇ ਸਪੀਡਾਂ ਹੀ ਇਹਦੀਆਂ ਬੈਕ ਦੀਆਂ, ਚਾਰੇ ਸਪੀਡਾਂ ਹੀ ਇਹਦੀਆਂ ਅੱਗੇ ਦੀਆਂ ਨੇ ਜੀ।
ਅੱਗੇ ਦੀਆਂ। ਠੀਕ ਆ ਵੀਰੇ। ਇਹ ਸਲਿੱਪ ਗੇਅਰ ਵੀ ਹੈਗਾ।
ਹਾਂਜੀ, ਸਲਿੱਪ ਗੇਅਰ ਵੀ ਆਊਗਾ ਜੀ।
ਇਹਦੀ ਲਿਫਟ ਦਾ ਪਤਾ ਵੀਰੇ ਕਿੰਨੇ ਕਪੈਸਿਟੀ? ਕਿ
ਲਿਫਟ ਕਪੈਸਿਟੀ ਇਹਦੀ ਆਉਂਦੀ ਹੈ ਸੋਲਾਂ ਸੌ ਕੇਜੀ ਆਊਗੀ ਜੀ।
ਸੋਲਾਂ ਸੌ ਕੇਜੀ।
ਹਾਂਜੀ ਵੀਰੇ।
ਤੇ ਟਾਇਰ ਸਾਈਜ਼ ਵੀਰੇ?
ਟਾਇਰ ਸਾਈਜ਼ ਤੇਰਾਂ ਨੌ ਅਠਾਈ ਦਾ ਆਊਗਾ ਜੀ।
ਤੇਰਾਂ ਨੌ ਅਠਾਈ, ਤੇਰਾਂ ਛੇ ਅਠਾਈ, ਤੁਹਾਨੂੰ ਇਧਰੋਂ ਨੌ ਲੱਗਦਾ।
ਹਾਂਜੀ ਵੀਰੇ। ਹਾਂਜੀ, ਤੇਰਾਂ ਛੇ ਅਠਾਈ ਦਾ ਆਊਗਾ। ਬਾਕੀ ਜਿਵੇਂ ਹੁਣ ਆਪਣੇ ਜ਼ਿਮੀਂਦਾਰ ਜਿਵੇਂ ਆਲੂ ਦੀ ਪਟਾਈ ਚੱਲ ਰਹੀ ਜਾਂ ਅਰਬੀ ਦੀਆਂ ਖੇਲਾਂ ਖੁਲਾਂ ਪਾਉਣੀਆਂ ਨੇ ਜੀ, ਉੱਥੇ ਬਹੁਤ ਵਧੀਆ ਰਹਿੰਦਾ ਜੀ।
ਹਾਂ, ਉੱਥੇ ਬਹੁਤ ਕੰਮ ਆਊ। ਹੂੰ, ਆਲੂ ਦੀ ਖੇਤੀ ਨੂੰ ਤਾਂ ਬੈਸਟ ਰਹੂ ਜਮਾਂ ਹੀ, ਹਨਾ?
ਹਾਂਜੀ, ਆਲੂ ਦੀ ਖੇਤੀ ਨੂੰ ਬੈਸਟ ਰਹਿੰਦਾ ਜੀ।
ਹਾਂ, ਕਿਉਂਕਿ ਇਹਦੇ ਟਾਇਰ ਸਾਈਜ਼ ਆਪਣੇ ਉਹਦੇ ਮੁਤਾਬਕ ਆ ਗਏ ਨਾ। ਨੰਨੂ ਆ ਜਾ ਪਿੱਛੇ, ਆਪਾਂ ਪਿੱਛੋਂ ਵੀ ਵਿਖਾ ਦਈਏ।
ਹਾਂਜੀ ਹਾਂਜੀ
ਪਿੱਛੋਂ ਸਾਰਾ ਉਵੇਂ ਹੀ ਆ ਜੋ ਸਿਸਟਮ ਦੂਜੇ ਵੱਡੇ ਦੇ ਹੁੰਦਾ, ਲਿੰਕਾਂ ਲੁੰਕਾਂ ਉਦਾਂ ਹੀ ਹੈਵੀ ਆ ਸਾਰਾ ਕੁਝ। ਜੌਂਡੀਅਰ ਨਾ ਉਹ ਗੱਲ ਹੈ ਵੀ ਮੈਂ ਫਿਰ ਸਿਫਤ ਕਰ ਬੈਨਾ ਤੇ ਮੈਨੂੰ ਪੈਂਦੀ ਭਾਰੀ ਵੀ ਤੂੰ ਜੌਂਡੀਅਰ ਦੀਆਂ ਸਿਫਤਾਂ ਕਰਦਾ।
ਹਾਂਜੀ ਹਾਂਜੀ ਇਦਾਂ ਨਾ ਤੁਸੀਂ ਕੁਆਲਿਟੀ ਵਾਈਜ਼ ਦਾ ਪਤਾ ਲੱਗਦਾ ਜੀ, ਜਿਵੇਂ ਹੁਣ ਇਹਨਾਂ ਦੇ ਨਟ ਬੋਲਟ ਲੱਗੇ ਆ ਜੀ ਸਾਰੇ।
ਹਾਂ ਹਾਂਜੀ,
ਹਾਂਜੀ, ਸਾਰੇ ਰੀਜਨਲ ਨਟ ਬੋਲਟ ਲੱਗਦੇ ਆ। ਕੋਈ ਵੀ ਤੁਸੀਂ ਟਰੈਕਟਰ ਆਪਣਾ ਜੌਂਡੀਅਰ ਵੇਖ ਲਓ, ਕਦੇ ਵੀ ਨਟ ਬੋਲਟ ਜੰਗਾਲ ਨਹੀਂ ਹੋਇਆ ਹੋਊਗਾ ਜੀ ਵੀਰੇ, ਜੰਗ ਨਹੀਂ ਲੱਗਿਆ ਹੋਊਗਾ ਵੀਰੇ।
ਹੂੰ, ਜੰਗ ਨਹੀਂ ਲੱਗੀ ਹੋਊਗੀ। ਠੀਕ ਆ ਵੀਰੇ।
ਯਾਰ ਇੱਕ ਨਾ ਇੱਕ ਦੋ ਸਵਾਲ ਮੈਂ ਪੁੱਛਣੇ ਸੀ ਇਹਦੀ, ਪਰ ਆਪਾਂ ਇਹਦੀ ਸ਼ੋਅ ਚੱਕ ਲਈਏ, ਇੰਜਨ ਵੀਰਾਂ ਨੂੰ ਦਿਖਾ ਦਈਏ। ਚਾਬੀ ਅੱਗੇ ਹੀ ਆ, ਆ ਰਹੀ ਚਾਬੀ ਲੱਗੀ ਅੱਗੇ ਵੀ।
ਚਾਬੀ ਅੱਗੇ ਲੱਗੀ ਹੋਈ ਹੈ ਜੀ। ਹਾਂਜੀ ਹਾਂਜੀ ਵੀਰੇ।
ਖੋਲਿਓ ਵੀਰੇ। ਇਹ ਕਿੰਨੇ ਸਿਲੰਡਰ ਆਊਗਾ ਵੀਰੇ?
ਇਹ ਵੀ ਤਿੰਨ ਸਿਲੰਡਰ ਹੀ ਆਊਗਾ ਵੀਰੇ।
ਇਹ ਵੀ ਤਿੰਨ ਸਿਲੰਡਰ ਹੀ ਆ।
ਹਾਂਜੀ, ਤਿੰਨ ਸਿਲੰਡਰ ਹੀ ਆਊਗਾ ਵੀਰੇ।
ਇਹ ਕਿੰਨੇ ਸੌ ਸੀਸੀ ਇਹਦਾ ਇੰਜਨ?
ਇਹ ਵੀ ਉਨੱਤੀ ਸੌ ਸੀਸੀ ਆਊਗਾ ਜੀ। ਆਪਣੇ ਸਾਰੇ ਟਰੈਕਟਰ ਹੀ ਮੰਨ ਲਓ ਛੱਤੀ ਐਚ ਪੀ ਤੋਂ ਲੈ ਕੇ ਗਾਂਹ ਸਾਰੇ ਉਨੱਤੀ ਸੌ ਸੀਸੀ ਆਉਣਗੇ ਵੀਰੇ।
ਹਾਂ, ਇਹ ਗੱਲ ਮੈਂ ਵੈਸੇ ਵੀਡੀਓ 'ਚ ਵੀ ਬੋਲੀ ਹੋਈ ਆ।
ਹਾਂਜੀ
ਜੌਨ ਡੀਅਰ ਦਾ ਥੱਲੇ ਤੋਂ ਲੈ ਕੇ ਵੱਡਾ ਮਾਡਲ ਲੈ ਲਓ, ਇੰਜਨ ਇਹਨਾਂ ਦਾ ਇੱਕ ਹੀ ਆ ਨਾ, ਉਨੱਤੀ ਤਿੰਨ ਸਿਲੰਡਰ ਹੀ ਆਊਗਾ।
ਹਾਂਜੀ, ਇੰਜਨ ਸੇਮ ਹੀ ਆਊਗਾ, ਉਨੱਤੀ ਸੌ ਸੀਸੀ ਆਊਗਾ, ਤਿੰਨ ਸਿਲੰਡਰ ਹੀ ਆਊਗਾ ਜੀ। ਹਾਂਜੀ ਵੀਰੇ।
ਤੇ ਇਹਦੀ ਪਾਵਰ ਫਿਰ ਉਹੀ ਪੰਪ, ਟਰਬੋ, ਕੇਮ ਇਹਨਾਂ ਚੀਜ਼ਾਂ ਤੋਂ ਕਿ ਪਿਸਟਨ ਪੁਸਟਨ ਵੱਡੇ?
ਹਾਂ, ਇਹਨਾਂ ਚੀਜ਼ਾਂ ਤੋਂ ਹੀ ਫਰਕ ਕਾਫੀ, ਮੰਨ ਲਓ ਟਰਬੋ ਆਪਾਂ ਲਾ ਲੈਂਦੇ ਹਾਂ ਜਾਂ ਕੇਮ ਦਾ ਫਰਕ ਵੀ ਪੈ ਜਾਂਦਾ ਵੀਰੇ।
ਹਾਂ ਠੀਕ, ਇਹ ਬਿਨਾਂ ਟਰਬੋ ਤੋਂ ਆ ਵੀਰੇ?
ਹਾਂਜੀ, ਇਹ ਬਿਨਾਂ ਵਿਦਆਊਟ ਟਰਬੋ ਆਉਂਦਾ ਵੀਰੇ।
ਠੀਕ ਹੈ ਜੀ, ਇਹ ਸਿੱਧਾ ਆ।
ਹਾਂਜੀ ਹਾਂਜੀ
ਜਿਹੜੇ ਮੇਰੇ ਵੀਰ ਆਵਾਜ਼ ਬੂਝ ਸਾਊਂਡ ਵਾਲੇ ਆ ਨਾ, ਸਾਊਂਡ ਨੂੰ ਪਿਆਰ ਕਰਦੇ ਆ, ਇਹ ਉਹਨਾਂ ਵਾਸਤੇ ਬੈਸਟ ਆ। ਪੰਪ ਇਹਨੂੰ ਆ ਗਿਆ ਬੋਸ਼ ਦਾ।
ਹਾਂਜੀ, ਬੋਸ਼ ਦਾ ਪੰਪ ਆਊਗਾ ਵੀਰੇ।
ਹੂੰ ਪੰਪ ਸਾਰੀਆਂ ਕੰਪਨੀਆਂ ਨੂੰ ਬੋਸ਼ ਹੀ ਦਿੰਦਾ ਹਨਾ ਜੀ। ਤੇ ਇਹ ਸਿੰਗਲ ਕਲੱਚ ਆ ਵੀਰੇ ਕਿ ਡਬਲ?
ਬੋਸ਼ ਹੀ ਆਊਗਾ ਜੀ। ਹਾਂਜੀ, ਇਹ ਸਿੰਗਲ ਕਲੱਚ ਆਊਗਾ ਵੀਰੇ।
ਇਹ ਸਿੰਗਲ ਕਲੱਚ ਆਊ।
ਹਾਂਜੀ, ਸਿੰਗਲ ਕਲੱਚ ਆਉਂਦਾ ਜੀ ਟਰੈਕਟਰ ਆਪਣਾ।
ਤੇ ਵੀਰੇ ਇਹਦੀ ਮਾਈਲੇਜ ਕੀ ਹਿਸਾਬ ਕਿਤਾਬ ਰਹੂਗਾ, ਡੀਜ਼ਲ ਦੀ ਖਪਤ ਖੁਪਤ?
ਡੀਜ਼ਲ ਦੀ ਮਾਈਲੇਜ ਆਪਣੀ ਇੱਕ ਘੰਟੇ ਦੀ ਲਾ ਲਓ ਤੁਸੀਂ ਪੰਜ ਕੁ ਲੀਟਰ ਆਉਂਦੀ ਹੈ ਵੀਰੇ, ਪੰਜ ਤੋਂ ਸਾਢੇ ਪੰਜ ਲੀਟਰ ਆਉਂਦੀ ਹੈ।
ਠੀਕ,
ਬਾਕੀ ਲੋਡ ਅੰਡਰ ਲੋਡ ਦਾ ਫਰਕ ਪੈਣਾ ਹੀ ਪੈਣਾ ਵੀਰੇ।
ਉਹ ਪੈਣਾ ਹੀ ਪੈਣਾ ਹਨਾ,
ਬਾਕੀ ਰੋਡ ਸਪੀਡ ਤੇ ਛੇ ਸਾਢੇ ਛੇ ਕਿਲੋਮੀਟਰ ਦੀ ਔਸਤ ਕੱਢ ਜਾਂਦਾ ਜੀ।
ਔਸਤ ਕੱਢਦਾ। ਫਿਰ ਕਮਰਸ਼ੀਅਲ ਕੰਮ ਨੂੰ ਵਧੀਆ ਯਾਰ,
ਹਾਂ, ਕਮਰਸ਼ੀਅਲ ਕੰਮ ਨੂੰ ਆਪਣੇ ਜਿਵੇਂ ਇੱਥੇ ਲੋਕਲ ਇੱਧਰ ਭੱਠਿਆਂ ਤੇ ਵੀ ਚੱਲ ਰਹੇ ਨੇ ਜੀ, ਜਿਵੇਂ ਰੇਤਾ ਬਜਰੀ ਦਾ ਕੋਈ ਕੰਮ ਕਰਦਾ ਉੱਥੇ ਵੀ ਚੱਲੀ ਜਾਂਦੇ ਆ ਜੀ।
ਉੱਥੇ ਬਹੁਤ ਓਕੇ ਆ। ਹਾਂ, ਕਿਉਂਕਿ ਐਵਰੇਜ ਆਪਾਂ ਉੱਥੇ ਐਵਰੇਜ ਹੀ ਦੇਖਣੀ ਹੁੰਦੀ ਵੀ ਉੱਥੇ ਆਪਾਂ ਨੂੰ ਇਹਦੀ ਮਾਈਲੇਜ ਚਾਹੀਦੀ ਚਾਹੀਦੀ ਆ।
ਹਾਂਜੀ ਹਾਂਜੀ ਵੀਰੇ।
ਨੰਨੂ ਆ ਜਾ ਉੱਪਰ, ਮੀਟਰ ਸ਼ੀਟਰ ਦਿਖਾ ਦੇ ਇਹਦੇ।
ਬਿਲਕੁਲ ਜੀ।
ਇਹ ਉਹੀ ਵੀਰ ਨੇ ਜਿਹੜੇ ਮੈਂ ਜੀਰੇ ਵੀਡੀਓ ਆਪਾਂ ਬਣਾਉਣੇ ਹੁੰਦੇ ਆ, ਤੇ ਆਪਾਂ ਵੀਰਾਂ ਤੋਂ ਵਿੱਚ ਵਿੱਚ ਕੰਮ ਦੀਆਂ ਗੱਲਾਂ ਵੀ ਚਲੋ ਪੁੱਛ ਲਈਦੀਆਂ ਨੇ ਵੀ ਕੀ ਹਿਸਾਬ ਕਿਤਾਬ ਆ। ਲੁੱਕ ਇਹਨਾਂ ਦੀ ਤਕਰੀਬਨ ਸਾਰਿਆਂ ਦੀ ਸੇਮ ਆ ਹਨਾ ਵੀਰੇ?
ਲੁੱਕ ਹਾਂਜੀ, ਤਕਰੀਬਨ ਹੀ ਤੁਹਾਨੂੰ ਹੁਣ ਮੰਨ ਲਓ ਪੰਜਾਹ ਐਚ ਪੀ ਤੋਂ ਥੱਲੇ ਜਿੰਨੇ ਵੀ ਮਾਡਲ ਆਉਣਗੇ ਉਹਨਾਂ ਦੀ ਸੇਮ ਹੀ ਮਿਲੇਗੀ।
ਹਾਂਜੀ,
ਉੱਤੇ ਜਿਵੇਂ ਸੀ ਆਰ ਡੀ ਟੈਕਨੋਲੋਜੀ ਆ ਗਈ ਜੀ, ਉਹਨਾਂ ਦੀ ਹੁਣ ਬਦਲਤੀ ਆ ਜੀ ਕੰਪਨੀ ਨੇ।
ਉਹਨਾਂ ਦੀ ਅੱਡ ਆਊਗੀ, ਉਹਨਾਂ ਦੀ ਬਦਲਦੀ ਲੁੱਕ।
ਹਾਂਜੀ।
ਉਹਨਾਂ ਦੀ ਤਾਂ ਮੈਨੂੰ ਪਤਾ ਨਾ ਵੀ ਉਹਨਾਂ ਦੀ ਫੋਰਨ ਵਾਲੀ ਲੁੱਕ ਕਰਦੇ।
ਹਾਂ, ਫੋਰਨ ਜਿਵੇਂ ਬਾਹਰ ਅਮਰੀਕਾ ਕੈਨੇਡਾ ਦੇ ਵਿੱਚ ਜਿੱਦਾਂ ਦੀ ਸ਼ੋਅ ਚੱਲਦੀ ਉੱਦਾਂ ਦੀ ਚੱਲਦੀ ਹੈ ਵੀਰੇ।
ਹਾਂ, ਉਹ ਉਹਨਾਂ ਦੀ ਉਦਾਂ ਹੀ ਚੱਲਣੀ ਹੈ ਨਾ।
ਹਾਂਜੀ
ਬਾਕੀ ਪੂਰਾ ਹੈਵੀ ਡਿਊਟੀ ਆ, ਸਾਰਾ ਕੁਝ ਓਕੇ ਆ।
ਹਾਂਜੀ, ਬਾਕੀ ਲੁੱਕ ਵਾਈਜ਼ ਤੁਹਾਨੂੰ ਪਤਾ ਹੀ ਹੈ ਜੀ, ਪੇਂਟ ਕੁਆਲਿਟੀ ਦਾ ਬਾਕੀ ਕੰਪਨੀ ਬੈਸਟ ਹੀ ਦਿੰਦੀ ਹੈ ਜੀ।
ਹੂੰ ਹਾਂ, ਤੇ ਵੀਰੇ ਯਾਰ ਇੱਕ ਦੋ ਮੈਂ ਸਵਾਲ ਪੁੱਛਣੇ ਸੀ ਤੁਹਾਨੂੰ। ਬਵੰਜਾ ਦਸ ਆਪਣਾ ਇਹ ਇਹ ਕਾਪੀ ਤੇ ਕਿੰਨਾ ਆਉਂਦਾ?
ਹਾਂਜੀ। ਇਹ ਕਾਪੀ ਤੇ ਉਣੰਜਾ ਪੁਆਇੰਟ ਪੰਜ ਆਊਗਾ ਜੀ, ਪੰਜਾਹ ਐਚ ਪੀ ਤੋਂ ਥੱਲੇ ਹੀ ਰਹੂਗਾ।
ਉਣੰਜਾ ਪੁਆਇੰਟ ਪੰਜ।
ਜਿੰਨੇ ਵੀ ਮੰਨ ਲਓ ਜੇ ਪੰਜਾਹ ਐਚ ਪੀ ਤੋਂ ਥੱਲੇ ਆ ਤੇ ਥੱਲੇ ਹੀ ਆਊਗਾ ਵੀਰੇ।
ਨਹੀਂ, ਸੀ ਆਰ ਡੀ ਕਿੱਥੋਂ ਸ਼ੁਰੂ ਹੁੰਦਾ?
ਸੀ ਆਰ ਡੀ ਪੰਜਾਹ ਐਚ ਪੀ ਤੋਂ ਸ਼ੁਰੂ ਹੋ ਜਾਂਦਾ ਜੀ ਜਿਹੜਾ ਵੀ।
ਨਹੀਂ, ਜੇ ਮਤਲਬ ਪੰਜਾਹ ਵੀ ਹੋ ਗਿਆ ਉਹ ਸੀ ਆਰ ਡੀ ਆ।
ਹਾਂਜੀ, ਪੰਜਾਹ, ਹਾਂਜੀ, ਉਹ ਸੀ ਆਰ ਡੀ ਆਊਗਾ ਜੀ।
ਪੰਜਾਹ, ਹਾਂ, ਵਿਦਆਊਟ ਸੀ ਆਰ ਡੀ ਨੇ।
ਨੋ ਵਿਦਆਊਟ ਸੀ ਆਰ ਡੀ ਤੋਂ ਨਹੀਂ ਆਉਣਾ।
ਜਿੰਨੇ ਮੰਨ ਲਓ ਅਦਰ ਕੰਪਨੀਆਂ ਕੋਈ ਵੀ ਕਹੀ ਜਾਵੇ ਜੀ ਆ ਸਾਡਾ ਪੈਂਹਠ ਐਚ ਪੀ ਜਾਂ ਪਚਵੰਜਾ H P without C R D ਨਹੀਂ ਆ ਰਿਹਾ ਜੀ।
ਹੂੰ ਜਿੰਨਾ ਕਾਪੀ ਤੇ ਲਿਖਿਆ ਉਹ ਓਨਾ ਹੀ ਹੋਊਗਾ।
ਹਾਂ, ਓਨਾ ਹੀ ਹੋਊਗਾ ਜੀ। ਆਪਾਂ ਲਿਖ ਕੇ ਦੇ ਲਿਖ ਕੇ ਵੀ ਦਿੰਦੇ ਹਾਂ, ਆਪਣੇ ਜਿੰਨੇ ਪੈਂਫਲੇਟ ਆਉਂਦੇ ਆ ਜੀ ਉਹਨਾਂ 'ਤੇ ਵੀ ਉਨੀ ਐਚ ਪੀ ਆਊਗਾ ਜੀ।
ਹੂੰ
ਜੇ ਛੱਤੀ ਐਚ ਪੀ ਦਾ ਤੇ ਛੱਤੀ ਦਾ ਹੀ ਰਹੂਗਾ ਜੀ। ਅਸੀਂ ਚਾਲੀ ਕਹਿ ਕੇ ਨਹੀਂ ਵੇਚ ਸਕਦੇ ਜੀ ਇਹਨੂੰ।
ਇਹਦੀ ਕਾਪੀ ਤੇ ਵੀ ਛੱਤੀ ਚਾਲੀ ਕਹਿ ਕੇ ਨਹੀਂ ਵੇ।
ਹਾਂਜੀ, ਇਹਦੇ ਕਾਪ ਇਹਦੀ ਕਾਪੀ 'ਤੇ ਵੀ ਛੱਤੀ ਐਚ ਪੀ ਆਊਗਾ ਜੀ।
ਹਾਂ, ਕਾਪੀ ਤੇ ਵੀ ਛੱਤੀ ਆ।
ਹਾਂਜੀ
ਤੇ ਕਹਿਣ ਦਾ ਮਤਲਬ ਇਹ ਹੈ ਨਾ ਵੀ ਕਈ ਆਪਣੇ, ਮੈਨੂੰ ਨਾ ਕਿਸੇ ਵੀਰ ਨੇ ਸਵਾਲ ਹੀ ਕੀਤਾ ਸੀਗਾ ਵੀ ਯਾਰ ਨਹੀਂ ਵੀ ਆਪਾਂ ਚਲੋ ਕਿਸੇ ਦੀ ਬਦਨਾਮੀ ਨਹੀਂ ਕਰਦੇ, ਸਭ ਆਪੋ ਆਪਣੀ ਥਾਈਂ ਸੋਹਣੇ ਆ, ਬਹੁਤ ਸੋਹਣੇ ਸਾਰੇ।
ਹਾਂਜੀ ਹਾਂਜੀ ਵੀਰੇ। ਹਾਂਜੀ, ਗਲਤ ਗਾਈਡ ਕਰਨ ਵਾਲੇ ਕਾਫੀ ਵੀਰ ਹੁੰਦੇ ਆ, ਪਰ ਗਲਤ ਗਾਈਡ ਕਰਕੇ ਕਿਸੇ ਵੀ ਜ਼ਿਮੀਂਦਾਰ ਨੂੰ ਕੋਈ ਵੀ ਚੀਜ਼ ਨਹੀਂ ਦੇਣੀ ਚਾਹੀਦੀ।
ਹੂੰ
ਸੱਚ ਤਾਂ ਸੱਚ ਹੀ ਰਹਿਣਾ ਜੀ, ਆਖਰ ਨੂੰ ਤਾਂ ਕਾਪੀ ਤੇ ਆ ਹੀ ਜਾਣਾ ਜੀ।
ਸੱਚ ਸੱਚ ਵੀ ਜੋ ਕਾਪੀ ਤੇ ਉਹਦੀ ਪਾਵਰ ਓਨੀ ਹੀ ਰਹਿਣੀ,
ਹਾਂਜੀ, ਉਹ ਨਹੀਂ ਰਹਿਣੀ ਇਹਦੇ ਜੀ, ਉਹ ਨਹੀਂ ਰਹਿਣੀ।
ਕਿਉਂਕਿ ਕਈ ਮੇਰੇ ਵੀਰ ਕਹਿੰਦੇ ਨਾ ਵੀ ਯਾਰ ਇਹ ਪਚਵੰਜਾ ਹੈ, ਇਹ ਸੱਠ ਹੈ,
ਹਾਂਜੀ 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 ਨਹੀਂ, ਉਹ ਨਹੀਂ ਹੋਊਗਾ, ਆਪਣੇ ਆਪਣੇ ਜੋ ਆਊਗਾ ਓਨਾ ਹੀ ਰਹੂਗਾ ਵੀਰੇ।
ਹਾਂ ਓਨਾ ਹੀ ਰਹੂਗਾ।
ਹਾਂਜੀ, ਅਸੀਂ ਕਦੇ ਵੀ ਕਿਸੇ ਨੂੰ ਗਲਤ ਕਹਿ ਕੇ ਚੀਜ਼ ਨਹੀਂ ਵੇਚਦੇ ਜੀ।
ਆਪਣਾ ਬਵੰਜਾ ਬਵੰਜਾ ਤੱਕ ਹੀ ਆਪਣੇ ਆਉਂਦੇ ਵਿਦਆਊਟ ਸੀਰੀ।
ਹਾਂਜੀ ਹਾਂਜੀ, ਬਵੰਜਾ ਦਸ ਤੱਕ ਹੀ ਵਿਦਆਊਟ ਸੀ ਆਰ ਡੀ ਆਉਣਗੇ, ਬਾਕੀ ਉੱਤੇ ਜਿੰਨੀ ਐਚ ਪੀ ਆਊਗੀ ਸਾਰੇ ਆਪਣੇ ਸੀ ਆਰ ਡੀ ਟੈਕਨੋਲੋਜੀ ਆਊਗੀ ਵੀਰੇ।
ਹਾਂ, ਪੱਚੀ ਤੱਕ ਤਾਂ ਵੀਰੇ ਇਹ ਚੱਲੂਗਾ ਹਨਾ, ਮੈਨੂੰ ਲੱਗਦਾ ਵਿਦਆਊਟ ਸੀ ਆਰ ਡੀ ਬਵੰਜਾ ਦਸ
ਹਾਂਜੀ, ਬਾਕੀ ਕੰਪਨੀਆਂ ਦਾ ਚੱਲ ਰਿਹਾ ਜੀ ਪ੍ਰੋਸੀਜਰ, ਵੇਖੋ ਆਉਣ ਵਾਲੇ ਟਾਈਮ 'ਚੋਂ ਪੰਜਾਹ ਐਚ ਪੀ ਤੋਂ ਥੱਲੇ ਵੀ ਸਾਰੇ ਸੀ ਆਰ ਡੀ ਹੋ ਹੀ ਜਾਣੇ।
ਮੈਨੂੰ ਲੱਗਦਾ ਚਲੇ ਹੀ ਜਾਣੇ। ਕਰਨੇ ਤਾਂ ਹੈਗੇ ਇਹਨਾਂ ਨੇ, ਪਰ ਮੈਨੂੰ ਲੱਗਦਾ ਪੱਚੀ ਲੰਘ ਜਾਊ।
ਹਾਂਜੀ ਹਾਂਜੀ, ਕਰ ਹੀ ਦੇਣੇ। ਹਾਂਜੀ, ਟਾਈਮ ਤਾਂ ਥੋੜ੍ਹਾ ਜਿਹਾ ਪਊਗਾ, ਪਰ ਹੋ ਜਾਣੇ ਆ ਜੀ ਸੀ ਆਰ ਡੀ।
ਹੂੰ ਹੋ ਜਾਣੇ ਹਨਾ।
ਹਾਂਜੀ ਵੀਰੇ।
ਠੀਕ ਹੈ ਜੀ। ਤੇ
ਬਾਕੀ ਆਪਣਾ ਇੱਕ ਸੌ ਤੀਹ ਐਚ ਪੀ ਵੀ ਆ ਰਿਹਾ ਟਰੈਕਟਰ ਜੀ, ਟੈਸਟਿੰਗ 'ਤੇ ਚੱਲਦਾ ਪਿਆ ਜੀ ਇੱਕ ਸੌ ਤੀਹ ਐਚ ਪੀ।
ਅੱਛਾ, ਇੱਕ ਸੌ ਤੀਹ ਆ ਰਿਹਾ, ਅਗਲੇ ਆ ਪੱਚੀ ਚ ਆ ਜਾਊ।
ਆਪਣੇ ਪੰਜਾਬ 'ਚ ਟੈਸਟਿੰਗ 'ਤੇ ਹੋ ਕੇ ਗਿਆ ਚਲਾ ਜੀ, ਅਤੇ ਪੱਚੀ ਦੇ ਵਿੱਚ ਲਾਂਚ ਹੋ ਜਾਣਾ ਜੀ ਆਪਣਾ।
ਠੀਕ ਹੈ ਜੀ, ਹੋ ਜਾਊਗਾ।
ਹਾਂਜੀ, ਜਿਵੇਂ ਲੋਡਰ 'ਤੇ ਬੰਦੇ ਕੰਮ ਕਰਦੇ ਆ ਗੱਠਾਂ ਗੁੱਠਾਂ ਵਾਲੀ 'ਤੇ ਉਹਨਾਂ ਨੂੰ ਚਾਹੀਦਾ ਹੁੰਦਾ, ਅਤੇ ਪੱਚੀ ਦੇ ਵਿੱਚ ਮਿਲਣਾ ਸ਼ੁਰੂ ਹੋ ਜੂਗਾ।
ਹੂੰ ਉਹਨਾਂ ਨੂੰ ਚਾਹੀਦਾ ਹੁੰਦਾ। ਹਾਂ ਹਾਂ, ਆਪਣੇ ਪੰਜਾਬ 'ਚ ਹੁਣ ਤੱਕ ਪਝੱਤਰ ਤੱਕ ਹੀ ਆ ਨਾ ਵੀਰੇ?
ਹਾਂਜੀ, ਪਝੱਤਰ ਤੱਕ ਜੀ, ਪਝੱਤਰ ਐਚ ਪੀ ਤੋਂ ਉੱਤੇ ਨਹੀਂ ਟਰੈਕਟਰ ਹੈਗਾ ਜੀ ਆਪਣਾ।
ਵੀ ਪਝੱਤਰ ਐਚ ਪੀ ਤੱਕ ਹੈ। ਠੀਕ ਹੈ ਜੀ,
ਮੰਨ ਲਓ ਇੰਡੀਆ ਦੇ ਵਿੱਚ ਆਪਾਂ ਪਝੱਤਰ ਐਚ ਪੀ ਤੋਂ ਉੱਤੇ ਨਹੀਂ ਹੈਗਾ ਜੀ।
ਉੱਤੇ ਨਹੀਂ ਹੈਗਾ। ਹੁਣ ਗਾਂਹ ਆਊਗਾ ਇੱਕ ਸੌ ਤੀਹ,
ਹਾਂਜੀ, ਹੁਣ ਪੱਚੀ ਦੇ ਵਿੱਚ ਇੱਕ ਸੌ ਤੀਹ ਐਚ ਪੀ ਲਾਂਚ ਹੋਊਗਾ ਜੀ ਟਰੈਕਟਰ।
ਇੱਕ ਸੌ ਤੀਹ।
ਹਾਂਜੀ ਵੀਰੇ।
ਠੀਕ ਆ ਵੀਰੇ। ਤੇ ਲਓ ਜੀ, ਨੰਨੂ ਉੱਪਰੋਂ ਦਿਖਾਤਾ ਵੀਰਾਂ ਨੂੰ ਟਰੈਕਟਰ, ਗੁੱਡ ਕੰਡੀਸ਼ਨ ਦੇਖ ਹੀ ਲਿਆ ਤੁਸੀਂ ਸਾਰਾ। ਆਪਾਂ ਇਸ ਟੌਪਿਕ ਤੇ ਵਾਪਸ ਆਈਏ। ਜੌਨ ਡੀਅਰ ਦੇ ਵਿੱਚ ਪੁਆਇੰਟ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੇ ਦੱਸਣ ਆਈਏ ਤੇ। ਇਹਦੀ ਪੀਟੀਓ ਦੀਆਂ ਸਪੀਡਾਂ ਪੰਜ ਸੌ ਚਾਲੀ।
ਇਹ ਪੰਜ ਸੌ ਚਾਲੀ 'ਚ ਹੀ ਰਹੂਗਾ ਵੀਰੇ, ਇਕੱਲੇ ਪੰਜ ਸੌ ਚਾਲੀ ਆਉਣਗੇ ਜੀ ਇਹਦੇ 'ਚੋਂ।
ਠੀਕ ਆ ਵੀਰੇ, ਠੀਕ ਆ ਵੀਰੇ। ਆਹ ਲੀਵਰ ਕਾਹਦਾ?
ਹਾਂਜੀ, ਇਹ ਪੀਟੀਓ ਵਾਲਾ ਲੀਵਰ ਹੀ ਆ ਜਾਣਾ ਵੀਰੇ। ਹਾਂਜੀ ਹਾਂਜੀ, ਇੱਥੇ ਪੀਟੀਓ ਲੱਗ ਜਾਂਦਾ ਜੀ।
ਅੱਛਾ, ਇਹ ਪੀਟੀਓ ਦਾ ਲੀਵਰ ਆ, ਇੱਥੇ ਪੀਟੀਓ ਚੱਲ ਜੂ।
ਹਾਂਜੀ ਹਾਂਜੀ ਵੀਰੇ।
ਕਹਿਣ ਦਾ ਮਤਲਬ ਪੀਟੀਓ ਦਾ ਗੇਅਰ ਅੱਡ ਹੀ ਆ, ਕਲੱਚ ਅੱਡ ਹੀ ਆ,
ਹਾਂਜੀ, ਕਲੱਚ ਅੱਡ ਹੀ ਹੈ ਜੀ। ਹਾਂ, ਗੇਅਰ ਤੇ ਕਲੱਚ ਇੱਕੋ ਹੀ ਹੈ ਜੀ।
ਗੇਅਰ ਵਾਸਤੇ ਇੱਕ। ਫਿਰ ਉਹ ਮੈਂ ਉਹੀ ਅੱਗੇ ਰਹਿ ਗਿਆ ਨਾ ਭੁਲੇਖੇ 'ਚ, ਡਬਲ ਕਲੱਚ ਜਦੋਂ ਤੁਹਾਨੂੰ ਮੈਂ ਪੁੱਛਿਆ।
ਹਾਂਜੀ ਹਾਂਜੀ, ਡਬਲ ਕਲੱਚ 'ਚ ਤਾਂ ਫਿਰ ਲੀਵਰ ਨਾਲ ਸਾਈਡ।
ਤੁਸੀਂ ਡਬਲ ਕਲੱਚ ਇਹਨੂੰ ਕਹਿੰਦੇ ਹੋ ਕਿ ਇੱਥੇ ਇੱਕ ਲੀਵਰ ਇੱਥੇ ਲੱਗੇ?
ਨਹੀਂ ਨਹੀਂ, ਆਪਣਾ ਡਬਲ ਕਲੱਚ ਇੱਥੇ ਹੀ ਆਉਂਦੇ ਆ ਆਪਣੇ, ਹੁਣ ਡਬਲ ਕਲੱਚ ਇੱਥੇ ਨਹੀਂ ਆਉਂਦੇ, ਪੈਰ ਤੇ ਨਹੀਂ ਆਉਂਦਾ।
ਇੱਥੇ ਨਹੀਂ ਆਉਂਦੇ,
ਜੌਨ ਡੀਅਰ ਕੋਈ ਵੀ ਟਰੈਕਟਰ ਪੈਰ ਤੇ ਡਬਲ ਕਲੱਚ ਨਹੀਂ ਆਉਂਦਾ ਜੀ।
ਪੈਰ ਤੇ ਨਹੀਂ ਆਉਂਦਾ ਹਨਾ ਵੀ, ਤਾਂ ਹੀ ਫਿਰ ਇਹ ਚਲਾ ਦਿੰਦਾ ਉਹ ਮਸ਼ੀਨ ਮਸ਼ੂਨ ਹਨਾ, ਵੀ ਇਹਦਾ ਲੀਵਰ ਅਲੱਗ ਆ।
ਹਾਂਜੀ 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 ਇਹ ਬਿਲਕੁਲ ਜੀ, ਅਲੱਗ ਅਲੱਗ ਲੀਵਰ ਜੀ।
ਹੂੰ
ਇਹ ਜੰਮਿਆ ਹੀ ਸਾਈਡ ਕਲੱਚ ਜੀ, ਪੈਰ ਤੇ ਕਲੱਚ ਆਇਆ ਹੀ ਨਹੀਂ।
ਹੂੰ
ਪੈਰ ਤੇ ਸ਼ੁਰੂ ਤੋਂ ਸਿੰਗਲ ਕਲੱਚ ਹੀ ਆਇਆ ਪੈਰ ਤੇ ਜੀ।
ਇਹਦਾ ਸ਼ੁਰੂ ਤੋਂ ਹੀ ਨਹੀਂ ਆਇਆ।
ਉਹੀ ਗੱਲ ਆ ਗਈ ਨਾ ਫਿਰ, ਕਹਿਣ ਵਾਲਿਆਂ ਕਹਿ ਦੇਣਾ ਵੀ ਤੂੰ ਕਹਿ ਦੇਣਾ। ਚਲੋ ਮੈਂ ਨਹੀਂ ਬੋਲਣਾ ਯਾਰ, ਮੈਂ ਬੋਲਣਾ ਹੀ ਨਹੀਂਗਾ। ਉਹ ਬੜਾ ਰੈਲਾ ਯਾਰ,
ਹਾਂਜੀ।
ਆਰਾਮ ਨਾਲ ਨੱਪਿਆ ਗਿਆ ਪਤੰਦਰ ਦਾ। ਤੇ ਇੱਧਰ ਆ ਗਏ ਨੇ ਚਾਰ, ਇਹ ਚਾਰ ਗੇਅਰ ਲਾਤੇ ਰੋਡ ਵਾਸਤੇ, ਤੇਲ ਦੀ ਖਪਤ ਘੱਟ ਵਾਸਤੇ। ਯਾਰ ਜੌਂਡੀਅਰ ਕਈ ਵੀਰ ਇਸ ਗੱਲੋਂ ਕਹਿ ਦਿੰਦੇ ਆ, ਜੇ ਤੁਹਾਨੂੰ ਚਲੋ ਥੋੜੀ ਨੌਲੇਜ ਹੋਵੇ ਮੇਰੇ ਵੀ ਦੱਸ ਦਿਆ ਜੇ, ਤੁਸੀਂ ਵੀ ਕਹਿਣਾ ਹੋਰ ਜੇ ਸਵਾਲ ਪੁੱਛੀ ਜਾਂਦਾ, ਵੀਡੀਓ ਇਹਦੀ ਬਣਾਉਣੀ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਪੁੱਛੋ ਤੁਸੀਂ।
ਇਹ ਰੋਡ ਤੇ ਕਾਹਤੋਂ ਬਦਨਾਮ ਆ ਵੀ ਜੌਂਡੀਅਰ ਤੇਲ ਜ਼ਿਆਦਾ ਖਾਂਦਾ?
ਰੋਡ ਤੇ ਵੇਖੋ ਜੀ, ਜਿਵੇਂ ਵੀਰੇ ਆਪਣੇ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਰਾਂ ਤੇਰਾਂ ਤੱਕ ਜਿਹੜੇ ਵੀ ਟਰੈਕਟਰ ਆਏ ਸੀਗੇ, ਤੇ ਉਹ ਹੈਗੇ ਸੀ ਰੇਟਡ ਆਰ ਪੀ ਐਮ ਇੱਕੀ ਸੌ ਸੀਗੇ ਜੀ।
ਹੂੰ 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 ਠੀਕ ਹੈ ਵੀਰੇ।
ਹਾਂ, ਰੇਟਡ ਆਰ ਪੀ ਐਮ ਤੇਈ ਸੌ ਆਉਂਦੇ ਸੀਗੇ ਜੀ।
ਠੀਕ ਹੈ ਵੀਰੇ, ਰੋਡ ਤੇ ਸਪੀਡ ਦਾ ਫਰਕ ਸੀ।
ਤੇ ਜ਼ਿਆਦਾ ਉਦੋਂ ਤੁਹਾਨੂੰ ਪਤਾ ਹੀ ਆਪਣਾ ਇਕੱਲਾ ਤਰਵੰਜਾ ਦਾ ਸੀ ਟਰੈਕਟਰ ਸੀਗਾ, ਉਹ ਹੈਗਾ ਸੀ ਪਚਵੰਜਾ ਐਚ ਪੀ ਚੋਂ ਥ੍ਰੀ ਸਪੀਡ ਆਉਂਦਾ ਸੀਗਾ ਵੀਰੇ ਉਹ।
ਹਾਂ ਹਾਂਜੀ ਹਾਂਜੀ,
ਥ੍ਰੀ ਸਪੀਡ ਦਾ ਇੱਦਾਂ ਨਹੀਂ, ਰੋਡ ਸਪੀਡ ਹੁੰਦੀ ਘੱਟ ਹੁੰਦੀ ਹੈ ਜੀ।
ਡਿੰਗੀ ਹੋ ਜਾਂਦਾ ਸੀ,
ਹਾਂਜੀ, ਤੇ ਮੰਨ ਲਓ ਜਿਵੇਂ ਰੋ ਰੇਸ ਜ਼ਿਆਦੀ ਹੋ ਜਾਂਦੀ ਸੀ, ਗੇਅਰ ਦੀ ਸਪੀਡ ਘੱਟ ਸੀਗੀ ਜੀ।
ਰੇਸ ਜ਼ਿਆਦੀ ਹੋ ਜਾਣੀ, ਤੁਰਨਾ ਘੱਟ। ਹਾਂ,
ਹਾਂਜੀ, ਉਹਦੇ ਕਰਕੇ ਲੋਕਾਂ ਨੂੰ ਆਪਣੇ ਅਦਰ ਬਾਕੀ ਜਿੰਨੇ ਵੀ ਜ਼ਿਮੀਂਦਾਰ ਸੀ ਉਦੋਂ ਪੰਜਾਹ ਐਚ ਪੀ ਤੋਂ ਥੱਲੇ ਹੀ ਚਲਾਉਂਦੇ ਸੀਗੇ ਟਰੈਕਟਰ ਜੀ।
ਸਭ ਥੱਲੇ ਆਪਣੇ ਫੋਰਡ ਸੀਗੇ ਜਾਂ ਦੂਜੇ ਆਪਣੇ ਆ।
ਹਾਂਜੀ ਹਾਂਜੀ, ਦੂਜੇ ਚੱਲਦੇ ਉਹ ਹੈਗੇ ਸੀਗੇ ਰੋਡ ਸਪੀਡ ਵਾਲੇ ਟਰੈਕਟਰ ਸੀ, ਜਿਵੇਂ ਆਪਣਾ ਪੰਜਾਹ ਛੱਤੀ ਆ ਗਿਆ ਜੀ, ਇਹ ਹੁਣ ਰੋਡ ਸਪੀਡ ਟਰੈਕਟਰ ਆ ਜੀ।
ਹੂੰ ਹੂੰ ਵੀ ਇਹ ਤਾਂ ਹੀ ਤੇਲ ਘੱਟ ਖਾਊ।
ਤੇ ਹਾਂਜੀ, ਤਾਂ ਕਰਕੇ ਉਹ ਫਿਰ ਥੋੜ੍ਹਾ ਜਿਹਾ ਇਸ ਗੱਲੋਂ ਬਦਨਾਮ ਹੋ ਗਿਆ ਸੀਗਾ ਟਰੈਕਟਰ ਵੀ ਇਹ ਜੌਂਡੀਅਰ ਤੇਲ ਥੋੜ੍ਹਾ ਜਿਹਾ ਰੋਡ 'ਤੇ ਜ਼ਿਆਦਾ ਖਾਂਦੇ।
ਹੂੰ ਹੁਣ ਇਹਨਾਂ ਨੇ ਫਿਰ ਚਾਰ ਗੇਅਰ ਕਰਤੇ ਇੱਧਰ।
ਹੁਣ ਚਾਰ ਗੇਅਰ ਕਰਤੇ ਆ ਜੀ, ਰੇਟਡ ਆਰ ਪੀ ਐਮ ਇੱਕੀ ਸੌ ਕਰਤਾ ਜੀ, ਉਹਦੇ ਕਰਕੇ ਕਾਫੀ ਫਰਕ ਪੈ ਗਿਆ ਜੀ।
ਹੂੰ ਕੰਪਨੀ ਨੇ ਧਿਆਨ ਦਿੱਤਾ ਇਸ ਵੱਲ ਵੀ।
ਹਾਂਜੀ, ਧਿਆਨ ਦਿੱਤਾ ਜੀ।
ਲਓ ਜੀ, ਚਾਰਜਰ ਹੁਣ ਸਾਰੇ ਟਰੈਕਟਰਾਂ 'ਚ ਆਉਂਦੇ ਆ ਨਾ।
ਹਾਂਜੀ ਹਾਂਜੀ, ਚਾਰ ਗੇਅਰ ਹੀ ਆਉਂਦੇ ਜੀ ਸਾਰੇ।
ਹੂੰ ਫੋਨ ਰੱਖਣ ਨੂੰ ਜਗ੍ਹਾ ਵੀ ਆਉਂਦੀ ਆ।
ਹਾਂਜੀ ਹਾਂਜੀ।
ਇਹ ਲਓ ਜੀ, ਕਰ ਲਏ ਦਰਸ਼ਨ ਤੁਸੀਂ ਵੀ ਮੇਰਾ ਵੀਰ ਪੰਜਾਹ ਛੱਤੀ ਜੌਂਡੀਅਰ। ਤੇ ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੱਤਾ, ਦੱਸਿਓ ਤੁਹਾਨੂੰ ਇਹ ਟਰੈਕਟਰ ਕਿੱਦਾਂ ਦਾ ਲੱਗਾ। ਕਮਰਸ਼ੀਅਲ ਕੰਮ ਲਈ, ਖੇਤੀਬਾੜੀ ਦੇ ਕੰਮ ਲਈ, ਫੰਕਸ਼ਨ ਸਾਰੇ ਆ, ਸਾਰੇ ਪਾਸੇ ਕੰਮ ਆਊਗਾ ਐਨ ਓਕੇ। ਜੇ ਕੋਈ ਵੀ ਹਿਸਾਬ ਕਿਤਾਬ ਆ ਨਾ। ਬਾਕੀ ਆਪਾਂ ਨਾ ਏਜੰਸੀ ਦੇ ਵਿੱਚ ਦੂਜੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਟਰੈਕਟਰਾਂ ਦੇ। ਚੁਰੰਜਾ ਜ਼ੀਰੋ ਪੰਜ ਜ਼ਿਆਦੇ ਮਾਡਲ ਵੀਰੇ ਆਪਣੇ ਕਿਹੜੇ ਵਿਕਦੇ ਪਏ ਆ?
ਕਿੱਦਾਂ ਜੀ?
ਜ਼ਿਆਦੇ ਮਾਡਲ ਆਪਣੇ ਕਿਹੜਾ ਵਿਕਦਾ ਪਿਆ ਸਭ ਤੋਂ ਜ਼ਿਆਦਾ?
ਸਭ ਤੋਂ ਜ਼ਿਆਦਾ ਵੀਰੇ ਬਵੰਜਾ ਦਸ ਫੋਰ ਵੀਲ ਤੇ ਬਵੰਜਾ ਦਸ ਟੂ ਵੀਲ, ਇਹ ਸਭ ਤੋਂ ਜ਼ਿਆਦਾ।
ਇਹ ਸਭ ਤੋਂ ਜ਼ਿਆਦਾ ਵਿਕਦੇ ਆ।
ਸੈਕਿੰਡ ਉਹਦੇ ਤੇ ਆ ਜਾਂਦਾ ਆਪਣਾ ਚੁਰੰਜਾ ਜ਼ੀਰੋ ਪੰਜ ਟਰੈਕਟਰ ਜੀ।
ਦੂਜੇ ਨੰਬਰ ਤੇ ਇਹ ਜ਼ਿਆਦਾ ਵਿਕਦਾ
ਹਾਂਜੀ, ਦੂਜੇ ਨੰਬਰ ਤੇ ਚੁਰੰਜਾ ਜ਼ੀਰੋ ਪੰਜ। ਤਰਵੰਜਾ ਦਸ ਦੀ ਅੱਗੇ ਨਾਲ ਥੋੜ੍ਹੀ ਜਿਹੀ ਸੇਲ ਬਵੰਜਾ ਦਸ ਕਰਕੇ ਥੋੜ੍ਹੀ ਜਿਹੀ ਘਟੀ ਹੈ ਜੀ।
ਥੋੜਾ ਜਿਹਾ। ਹਾਂ, ਵੀ ਉਹਦੀ ਜਗ੍ਹਾ ਬਵੰਜਾ ਦਸ ਨੇ ਲੈ ਲਈ ਹੈ ਨਾ, ਤੇ ਤਰਵੰਜਾ ਦਸ ਦੀ ਲੈਣ ਨਾਲੋਂ ਅਗਲਾ ਕਹਿੰਦਾ ਸਿੱਧਾ ਚੁਰੰਜਾ ਪੰਜ ਹੀ ਲਵਾਂ।
ਹਾਂਜੀ, ਬਵੰਜਾ ਦਸ ਨੇ ਉਹਦੀ ਜਗ੍ਹਾ ਲੈ ਲਈ। ਅੱਛਾ, ਚੁਰੰਜਾ ਪੰਜ ਹੀ ਲੈ ਲਈਏ ਜੀ।
ਇਹਨਾਂ ਦੋਵਾਂ ਦੇ ਤਰਵੰਜਾ ਦਸ ਤੇ ਚੁਰੰਜਾ ਪੰਜ ਦੇ ਰੇਟ ਦਾ ਫਰਕ ਕਿੰਨਾ ਹੈਗਾ ਦੋਵਾਂ ਦਾ?
ਤਕਰੀਬਨ ਡੇਢ ਕੁ ਲੱਖ ਦਾ ਫਰਕ ਹੈਗਾ ਜੀ।
ਡੇਢ ਕੁ ਲੱਖ।
ਹਾਂਜੀ, ਬਾਹਲਾ ਨਹੀਂ ਹੈਗਾ, ਡੇਢ ਕੁ ਲੱਖ ਦਾ ਜੀ।
ਤਾਂ ਕਰਕੇ ਆਪਣੇ ਜ਼ਿਮੀਂਦਾਰ ਭਰਾ।
ਹਾਂਜੀ, ਤਾਂ ਕਰਕੇ ਚੁਰੰਜਾ ਜ਼ੀਰੋ ਪੰਜ ਲੈ ਲੈਂਦੇ ਜੀ ਸਰ।
ਹੂੰ ਇਹ ਕਿੰਨੇ ਐਚ ਪੀ ਆ ਜਾਂਦਾ ਚੁਰੰਜਾ ਜ਼ੀਰੋ ਪੰਜ?
ਇਹ ਤਰੇਹਠ ਐਚ ਪੀ ਆਊਗਾ ਜੀ।
ਤਰੇਹਠ। ਤੇ ਤਰਵੰਜਾ ਦਸ ਵੀਰੇ?
ਹਾਂਜੀ ਵੀਰੇ, ਉਹ ਸਤਵੰਜਾ ਐਚ ਪੀ 'ਚ ਆਊਗਾ ਜੀ।
ਉਹ ਸਤਵੰਜਾ ਐਚ।
ਹਾਂਜੀ ਵੀਰੇ।
ਠੀਕ ਹੈ ਜੀ। ਤੇ ਇੱਕ ਆਪਾਂ ਦੇਖਦੇ ਪਏ ਸੀ ਹੁਣ ਏਜੰਸੀ ਦੇ ਵਿੱਚ ਜ਼ਿਆਦਾ ਫੋਰ ਬਾਏ ਫੋਰ ਹੀ ਖੜੇ ਆ,
ਹਾਂਜੀ, ਜ਼ਿਆਦਾ ਆਪਣਾ ਫੋਰ ਵੀਲ ਟਰੈਕਟਰ ਵਿਕਦਾ ਪਿਆ ਜੀ।
ਹੁਣ ਸਭ ਤੋਂ ਜ਼ਿਆਦਾ ਫੋਰ ਵੀਲ ਹੀ ਵਿਕਦਾ ਹਨਾ।
ਫੋਰ ਵੀਲ ਫੋਰ ਵੀਲ ਵਿਕਦਾ ਜੀ।
ਆਹ ਖੜਾ ਆਪਣਾ ਤਰਵੰਜਾ ਦਸ ਵੀ, ਇਹ ਵੀ ਦਿਖਾ ਹੀ ਦਿੰਦੇ ਵੀਰਾਂ ਨੂੰ। ਹੁਣ ਉਹੀ ਗੱਲ ਇਹ ਵੀ ਥੋੜੀ ਇਹਦੇ ਉਹ ਆਪਣੇ ਦੂਜੇ ਪੱਖੇ ਵਾਲਾ ਸਿਸਟਮ ਉਹ ਕਦੋਂ ਕੁ ਤੱਕ ਆਊ?
ਹਾਂਜੀ, ਪੱਖੇ ਵਾਲਾ ਸਿਸਟਮ ਉਹ ਵੀ ਮਾਡਲ ਆਪਾਂ ਨੂੰ ਮਿਲ ਜਾਂਦਾ ਜੀ ਹੁਣ। ਆਰਡਰ ਆਰਡਰ 'ਤੇ ਆਉਂਦਾ ਜੀ।
ਹੁਣ ਮਿਲ ਜਾਂਦਾ?
ਹਾਂਜੀ, ਆਪਾਂ ਦੇ ਵੀ ਦਿੱਤੇ ਆ ਕੁਛ ਟਰੈਕਟਰ ਇੱਥੇ ਫਿਰੋਜ਼ਪੁਰ ਦੇ ਵਿੱਚ।
ਅੱਛਾ, ਦਿੱਤੇ ਆ।
ਹਾਂਜੀ, ਅਤੇ ਬਾਕੀ ਜਿਵੇਂ ਆਪਣੇ ਕੋਲ ਜ਼ਿਮੀਂਦਾਰ ਪਹਿਲੋਂ ਲੈ ਕੇ ਗਏ ਹੋਏ ਨੇ ਟਰੈਕਟਰ, ਜਿਵੇਂ ਤਰਵੰਜਾ ਦਸ ਸੀ ਆਰ ਡੀ ਆ ਜਾਂ ਚੁਰੰਜਾ ਜ਼ੀਰੋ ਪੰਜ ਜਾਂ ਪੰਜਾਹ ਪਝੱਤਰ, ਉਹਨਾਂ ਦੀਆਂ ਕਿੱਟਾਂ ਵੀ ਆਪਣੇ ਕੋਲ ਅਵੇਲੇਬਲ ਨੇ ਜੀ।
ਠੀਕ ਹੈ ਜੀ। ਹੂੰ ਹੂੰ ਜੇ ਕਿਸੇ ਨੇ ਲਵਾਉਣੀਆਂ ਨੇ,
ਹਾਂਜੀ, ਜੇ ਕਿਸੇ ਨੇ ਲਵਾਉਣੀ ਆਪਣੇ ਕੋਲ ਕਿੱਟ ਵੀ ਪਹੁੰਚ ਗਈ ਹੈ ਜੀ।
ਜੇ ਕਿਸੇ ਨੇ ਬਵੰਜਾ ਦਾ ਨੂੰ ਲਾਉਣੀ ਲੱਗ ਜੂ?
ਬਵੰਜਾ ਦਸ ਦਾ ਹਜੇ ਥੋੜ੍ਹਾ ਜਿਹਾ ਚੱਲ ਰਿਹਾ ਜੀ ਕੰਪਨੀ 'ਚੋਂ ਸੈਟਿੰਗ, ਜੋ ਜਿਵੇਂ ਵੀ ਹੋਈ ਉਹ ਤੁਹਾਨੂੰ ਅਪਡੇਟ ਦੇ ਦਾਂਗੇ ਜੀ।
ਠੀਕ ਹੈ ਜੀ। ਕਹਿਣ ਦਾ ਮਤਲਬ ਹਾਲ ਦੀ ਘੜੀ ਸੀ ਆਰ ਡੀ ਨੂੰ ਕਿਸੇ ਨੇ ਲਵਾਉਣੀ
ਸੀ ਆਰ ਡੀ ਨੂੰ ਜਿੰਨੇ ਵੀ ਲਵਾਉਣੀ ਹੈ ਉਹਨੂੰ ਲੱਗ ਜੂਗੀ ਜੀ। ਹਾਂਜੀ, ਕਿੱਟਾਂ ਆਪਣੇ ਕੋਲ ਆ ਗਈਆਂ ਨੇ ਜੀ।
ਉਹਨੂੰ ਲੱਗ ਜੂ। ਲਓ ਜੀ, ਇਹ ਤਾਂ ਆਪਾਂ ਜਾਂਦੇ ਜਾਂਦੇ ਵੀਰ ਤੋਂ ਮੈਂ ਕਿਹਾ ਇੱਕ ਦੋ ਗੱਲਾਂ ਨੌਲੇਜ ਦੀਆਂ ਲੈ ਲਈਏ, ਜਿੰਨੀਆਂ ਕੁ ਮੈਨੂੰ ਚੇਤੇ ਆ ਜਾਂਦੀਆਂ ਹੁੰਦੀਆਂ। ਤੇ ਟਰੈਕਟਰ ਆਪਣਾ ਉਹੀ ਸੀਗਾ, ਕਿੰਨਾ ਸੀ ਉਹ? ਪੰਜਾਹ ਛੱਤੀ, ਪੰਜਾਹ ਛੱਤੀ।
ਪੰਜਾਹ ਛੱਤੀ। ਹਾਂਜੀ ਵੀਰੇ।
ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਤੇ ਆਪਾਂ ਹੈਗੇ ਹਾਂ ਇਸ ਵਕਤ ਫਿਰੋਜ਼ਪੁਰ ਏਜੰਸੀ ਦੇ ਵਿੱਚ। ਜੇ ਕੋਈ ਵੀ ਤੁਸੀਂ ਟਰੈਕਟਰ ਨਵਾਂ ਖਰੀਦਣਾ ਜਾਂ ਸੈਕਿੰਡ ਹੈਂਡ ਲੈਣਾ ਜਾਂ ਨਵਾਂ, ਵੈਸੇ ਤਾਂ ਨਵੀਂ ਏਜੰਸੀ ਆ, ਨਵਾਂ ਲੈਣਾ, ਪੁਰਾਣੇ ਵੀਰ ਹੋਣਾ ਕੋਲ ਖੜ੍ਹੇ ਹੁੰਦੇ ਆ, ਕੋਈ ਪੁਰਾਣਾ ਟਰੈਕਟਰ ਕਟਾਉਣਾ ਤੇ ਤੁਸੀਂ ਵੀਰੇ ਦਾ ਨੰਬਰ ਡਿਸਪਲੇ 'ਤੇ ਚੱਲਦਾ ਪਿਆ, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਬੋਲਦਿਆਂ ਵੱਧ ਘੱਟ ਸ਼ਬਦ ਹਨਾ, ਉਹਦੇ ਲਈ ਮਾਫੀ ਆ।
ਹਾਂਜੀ ਵੀਰੇ, ਬਿਲਕੁਲ।
ਦਓ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।